ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਅੱਜ ਦੀ ਇਸ ਵੀਡੀਓ 'ਚ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਡੀ ਵਾਈ ਚੰਦਰਚੂੜ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਤਸਵੀਰਾਂ ਦਿਖਾਵਾਂਗੇ, ਜਿਸ ਤੇ ਪੂਰੇ ਦੇਸ਼ 'ਚ ਨਵੀਂ ਬਹਿਸ ਸ਼ੁਰੂ ਹੋ ਗਈ ਹੈ। ਦੱਸ ਦਈਏ ਕਿ ਇਹ ਤਸਵੀਰਾਂ ਉਸ ਸਮੇਂ ਦੀਆਂ ਨੇ ਜਦੋਂ ਗਿਆਰਾਂ ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੀਫ ਜਸਟਿਸ ਡੀ ਵਾਈ ਚੰਦਰਚੂੜ ਦੇ ਘਰ ਹੋਈ ਗਣੇਸ਼ ਪੂਜਾ 'ਚ ਸ਼ਾਮਲ ਹੋਏ। ਅਤੇ ਸਭ ਤੋਂ ਪਹਿਲਾਂ ਅੱਜ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਨੂੰ ਇਸ ਤਸਵੀਰਾਂ 'ਚ ਕੁਝ ਵੀ ਅਜਿਹਾ ਵਿਖ ਰਿਹਾ ਜੋ ਕਿ ਇਤਰਾਜ਼ਯੋਗ ਹੈ, ਗੈਰ ਸੰਵਿਧਾਨਕ ਹੈ, ਜਾਂ ਫਿਰ ਇਸ ਵੀਡੀਓ 'ਚ ਤੁਹਾਨੂੰ ਕੋਈ ਡੀਲ ਹੁੰਦੇ ਹੋਏ ਦਿਖਾਈ ਦੇ ਰਹੀ ਹੈ? ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਧਿਆਨ ਨਾਲ ਦੇਖੋ।
करता दुःखहर्ता वार्ता विघ्नाची, दुर्वी पूर्वी प्रेम कृपा जयाची, सर्वांगी सुंदर शेंदुराची, कंठी झळके माळ मुक्ता फळाची. जय देव जय देव.
ਹੁਣ ਤੁਸੀਂ ਦੱਸੋ, ਇਸ ਵੀਡੀਓ ਵਿੱਚ ਤੁਹਾਨੂੰ ਹਿੰਦੂ ਧਰਮ ਨੂੰ ਮੰਨਣ ਵਾਲੇ ਦੋ ਗਣਪਤੀ ਭਗਤ ਨਜ਼ਰ ਆ ਰਹੇ ਨੇ ਜਾਂ ਦੋਹਾਂ ਵਿਚਾਲੇ ਕੁਝ ਸੈਟਿੰਗ ਹੁੰਦੀ ਨਜ਼ਰ ਆ ਰਹੀ ਹੈ? ਇਸ ਦਾ ਫੈਸਲਾ ਸਿਰਫ ਤੁਸੀਂ ਕਰਨਾ ਹੈ। ਇਸ ਵੀਡੀਓ ਨੂੰ ਦੇਖੋ ਅਤੇ ਸੋਚੋ ਕਿ ਆਖਰਕਾਰ ਇਸ ਵੀਡੀਓ ਵਿੱਚ ਤੁਹਾਨੂੰ ਕੀ ਹੁੰਦੇ ਹੋਏ ਦਿਖਾਈ ਦੇ ਰਿਹਾ ਹੈ। ਹੁਣ ਇਸ ਵੀਡੀਓ ਨੂੰ ਲੈ ਕੇ ਮੁੱਖ ਰੂਪ ਨਾਲ ਤਿੰਨ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਦਰਅਸਲ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਵਿਰੋਧੀ ਨੇਤਾ ਜਾਂ ਕੁਝ ਗਿਣੇ ਚੁਣੇ ਲੋਕ ਜਿਹੜੀਆਂ ਗੱਲਾਂ ਕਰ ਰਹੇ ਨੇ, ਉਹਨਾਂ ਨੂੰ ਸੁਣਨ ਤੋਂ ਬਾਅਦ ਇਹ ਤਿੰਨ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਸਭ ਤੋਂ ਪਹਿਲਾਂ ਇਸ ਨਾਲ ਨਿਆਂਪਾਲਿਕਾ ਤੇ ਸੁਪਰੀਮ ਕੋਰਟ ਦੀ ਨਿਰਪੱਖਤਾ ਤੇ ਸਵਾਲ ਉਠਾਏ ਜਾ ਰਹੇ ਨੇ ਅਤੇ ਲੋਕਾਂ ਨੂੰ ਇੰਜ ਲੱਗ ਰਿਹਾ ਹੈ ਕਿ ਜਿਵੇਂ ਮੋਦੀ ਸਰਕਾਰ ਅਤੇ ਸੁਪਰੀਮ ਕੋਰਟ ਵਿਚਾਲੇ ਗੱਠਜੋੜ ਹੋ ਗਿਆ। ਹੁਣ ਗੱਲ ਕਰਦੇ ਹਾਂ ਦੂਜੀ ਗੱਲ ਦੀ। ਦੂਜੀ ਗੱਲ ਹਿੰਦੂ ਧਰਮ ਨੂੰ ਲੈ ਕੇ ਹੈ, ਕਿਉਂਕਿ ਇਸ 'ਚ ਚੀਫ ਜਸਟਿਸ ਡੀ ਵਾਈ ਚੰਦਰਚੂੜ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਗਵਾਨ ਗਣੇਸ਼ ਜੀ ਦੀ ਆਰਤੀ ਕਰ ਰਹੇ ਨੇ ਅਤੇ ਸਾਡੇ ਦੇਸ਼ ਦੇ ਹੀ ਕੁਝ ਲੋਕਾਂ ਦਾ ਕਹਿਣਾ ਹੈ ਕਿ ਧਰਮ ਨਿਰਪੱਖ ਭਾਰਤ ਦੇ ਚੀਫ ਜਸਟਿਸ ਨੂੰ ਇਸ ਤਰ੍ਹਾਂ ਆਪਣੇ ਧਰਮ ਦਾ ਪ੍ਰਚਾਰ ਨਹੀਂ ਕਰਨਾ ਚਾਹੀਦਾ। ਤੀਜਾ ਇਤਰਾਜ਼ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪਹਿਰਾਵੇ ਅਤੇ ਇਸ ਗਣੇਸ਼ ਪੂਜਾ ਵਿੱਚ ਉਹਨਾਂ ਦੀ ਸ਼ਮੂਲੀਅਤ ਨੂੰ ਲੈ ਕੇ ਹੈ, ਜਿਸ ਵਿੱਚ ਪੀਐਮ ਮੋਦੀ ਉਹ ਟੋਪੀ ਅਤੇ ਪਹਿਰਾਵਾ ਪਹਿਨੇ ਹੋਏ ਨਜ਼ਰ ਆ ਰਹੇ ਨੇ ਜੋ maharashtra ਵਿੱਚ ਮਰਾਠੀ ਭਾਈਚਾਰੇ ਦੇ ਲੋਕ ਪਹਿਨਦੇ ਨੇ, ਕਿਉਂਕਿ ਬਹੁਤ ਜਲਦੀ maharashtra ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਚੀਫ ਜਸਟਿਸ ਡੀ ਵਾਈ ਚੰਦਰਚੂੜ ਵੀ maharashtra ਤੋਂ ਆਉਂਦੇ ਨੇ। ਇਸ ਲਈ ਬਹੁਤ ਸਾਰੇ ਲੋਕ ਇਹਨਾਂ ਤਸਵੀਰਾਂ ਨੂੰ ਇਸ ਨਾਲ ਜੋੜਦੇ ਨਜ਼ਰ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਜੇਕਰ maharashtra ਵਿੱਚ ਚੋਣਾਂ ਨਾ ਹੁੰਦੀਆਂ ਤਾਂ ਪ੍ਰਧਾਨ ਮੰਤਰੀ ਮੋਦੀ ਸ਼ਾਇਦ ਮਰਾਠੀ ਪਹਿਰਾਵਾ ਨਾ ਪਾਉਂਦੇ। ਹੁਣ ਬਹੁਤ ਸਾਰੇ ਲੋਕਾਂ ਨੂੰ ਅਜਿਹਾ ਲੱਗ ਰਿਹਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਿਰਫ ਤੇ ਸਿਰਫ ਚੋਣਾਂ 'ਚ ਫਾਇਦਾ ਚੁੱਕਣ ਲਈ ਇਹ ਵੀਡੀਓ ਜਾਂ ਇਹ ਤਸਵੀਰਾਂ ਰਿਲੀਜ਼ ਕਰਵਾ ਰਹੇ ਨੇ। ਪਰ ਤੁਸੀਂ ਹੁਣ ਖੁਦ ਸੋਚੋ, ਜੇ ਚੋਣਾਂ ਦੌਰਾਨ ਇਸ ਤਰ੍ਹਾਂ ਦੀਆਂ ਵੀਡੀਓਜ਼ ਨਾਲ ਬੀਜੇਪੀ ਨੂੰ ਫਾਇਦਾ ਹੁੰਦਾ ਤਾਂ ਰਾਮ ਮੰਦਿਰ ਤੋਂ ਬਾਅਦ ਬੀਜੇਪੀ ਦੀ ਚਾਰ ਸੌ ਨਹੀਂ ਚਾਰ ਸੌ ਪੰਜਾਹ ਸੀਟਾਂ ਆ ਜਾਂਦੀਆਂ। ਜਦੋਂ ਲੋਕਾਂ ਨੇ ਰਾਮ ਮੰਦਿਰ ਵੇਖਣ ਤੋਂ ਬਾਅਦ ਵੀ ਬੀਜੇਪੀ ਨੂੰ ਦੋ ਸੌ ਚਾਲੀ ਸੀਟਾਂ ਦਿੱਤੀਆਂ ਤਾਂ ਫਿਰ ਤੁਸੀਂ ਇਹ ਕਿਵੇਂ ਸੋਚ ਸਕਦੇ ਹੋ? ਧਿਆਨ ਰਹੇ, ਵੱਖ-ਵੱਖ ਪੇਸ਼ਿਆਂ ਤੋਂ ਆਉਣ ਵਾਲੇ ਲਿਬਰਲਸ ਦੀ ਇਹ ਸਾਰਾ ਖਦਸ਼ਾ, ਇਹ ਸਾਰਾ ਡਰ ਸਿਰਫ ਪ੍ਰਧਾਨ ਮੰਤਰੀ ਮੋਦੀ ਦੇ CJI ਦੇ ਘਰ ਪਹੁੰਚਣ ਕਾਰਨ ਹੈ। ਦਿਲਚਸਪ ਗੱਲ ਇਹ ਹੈ ਕਿ ਇਹਨਾਂ ਲਿਬਰਲਸ ਗਰੁੱਪ ਨੂੰ ਇਫਤਾਰ ਪਾਰਟੀ ਤੋਂ ਕੋਈ ਪਰੇਸ਼ਾਨੀ ਨਹੀਂ ਹੈ। ਜੇਕਰ ਦੇਸ਼ ਦਾ ਪ੍ਰਧਾਨ ਮੰਤਰੀ ਇਫਤਾਰ ਪਾਰਟੀ ਦਾ ਆਯੋਜਨ ਕਰਦਾ ਹੈ ਅਤੇ ਦੇਸ਼ ਦੇ ਵੱਡੇ ਵੱਡੇ ਨੇਤਾ ਇਸ ਵਿੱਚ ਸ਼ਾਮਲ ਹੋਣ ਲਈ ਆਉਣ ਤਾਂ ਉਹਨਾਂ ਨੂੰ ਡਰ ਨਹੀਂ ਸਤਾਉਂਦਾ।
ਇਫਤਾਰ ਪਾਰਟੀ ਦੀ ਗੱਲ ਕੋਈ ਕਾਲਪਨਿਕ ਨਹੀਂ ਹੈ। ਸਾਲ ਦੋ ਹਜ਼ਾਰ ਨੌਂ ਵਿੱਚ ਪ੍ਰਧਾਨ ਮੰਤਰੀ ਡਾਕਟਰ manmohansingh ਵੱਲੋਂ ਉਹਨਾਂ ਦੇ ਘਰ 'ਚ ਇੱਕ ਇਫਤਾਰ ਪਾਰਟੀ ਰੱਖੀ ਗਈ ਸੀ ਤੇ ਉਸ ਸਮੇਂ ਉਹਨਾਂ ਮਹਿਮਾਨਾਂ 'ਚ ਇੱਕ ਚਿਹਰਾ ਤਤਕਾਲੀ ਚੀਫ ਜਸਟਿਸ ਕੇ ਜੀ ਬਾਲਾਕ੍ਰਿਸ਼ਨਨ ਦਾ ਵੀ ਸੀ। ਅੱਜ ਲੋਕਤੰਤਰ ਨੂੰ ਖਤਰੇ 'ਚ ਦੱਸ ਕੇ ਚੀਖਣ ਵਾਲਿਆਂ ਨੂੰ ਸ਼ਾਇਦ ਉਸ ਸਮੇਂ ਉਦੋਂ ਸਭ ਕੁਝ ਠੀਕ ਲੱਗਿਆ ਹੋਵੇਗਾ। ਉਸ ਸਮੇਂ ਉਹਨਾਂ ਨੂੰ ਸ਼ਾਇਦ ਇਸ ਡਰ ਤੋਂ ਪਰੇਸ਼ਾਨੀ ਨਹੀਂ ਹੋਈ ਹੋਵੇਗੀ ਕਿ ਜਦੋਂ CJI ਖੁਦ ਪ੍ਰਧਾਨ ਮੰਤਰੀ ਦੇ ਘਰ ਆ ਕੇ ਉਹਨਾਂ ਨਾਲ ਖੁਸ਼ੀ ਨਾਲ ਗੱਲ ਕਰ ਰਹੇ ਨੇ ਤਾਂ ਇਨਸਾਫ ਕੌਣ ਕਰੇਗਾ। ਉਹਨਾਂ ਦਾ ਡਰ ਅੱਜ ਸਿਰਫ ਇਸ ਲਈ ਹੈ ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਅਤੇ ਉਹ ਹਿੰਦੂ ਧਰਮ ਨੂੰ ਮੰਨਣ ਵਾਲੇ CJI ਡੀ ਵਾਈ ਚੰਦਰਚੂੜ ਦੇ ਘਰ ਪੂਜਾ ਕਰ ਰਹੇ ਨੇ। ਲਿਬਰਲਸ ਮੁਤਾਬਕ ਸ਼ਾਇਦ ਜੇ CJI ਦਾ ਧਰਮ ਹਿੰਦੂ ਹੈ ਤਾਂ ਉਹਨਾਂ ਨੂੰ ਦਿਲੋਂ ਨਾਸਤਿਕ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਉਹ ਆਪਣੇ ਧਰਮ ਦੀ ਪਾਲਣਾ ਕਰਨਗੇ ਤੇ ਲੋਕਾਂ ਨੂੰ ਹਮੇਸ਼ਾ ਇਹੀ ਮਹਿਸੂਸ ਹੋਵੇਗਾ ਕਿ ਪੂਜਾ ਕਰਨ ਵਾਲਾ ਵਿਅਕਤੀ ਕਿਵੇਂ ਇਨਸਾਫ ਕਰ ਸਕਦਾ ਹੈ। ਪਰ ਜੇਕਰ ਉਹੀ ਵਿਅਕਤੀ ਘਰ ਬੈਠ ਕੇ ਇਫਤਾਰ ਪਾਰਟੀ ਦੀ ਮੇਜ਼ਬਾਨੀ ਕਰਦਾ ਹੈ ਤਾਂ ਉਸ ਦੀ ਭਰੋਸੇਯੋਗਤਾ ਉਹਨਾਂ ਦੀਆਂ ਨਜ਼ਰਾਂ ਵਿੱਚ ਦੁੱਗਣੀ ਹੋ ਜਾਵੇਗੀ, ਉਸ ਵਿੱਚ ਨਿਆਂ ਦੀ ਸਮਰੱਥਾ ਪੈਦਾ ਹੋਵੇਗੀ ਅਤੇ ਉਸ ਦੇ ਧਰਮ ਨਿਰਪੱਖਤਾ ਦੇ ਗੀਤ ਪੜ੍ਹੇ ਜਾਣਗੇ। ਅੱਜ ਜਿਹੜੇ ਲੋਕਤੰਤਰ ਅਤੇ ਸੰਵਿਧਾਨ ਨੂੰ ਖਤਰੇ ਵਿੱਚ ਦੱਸਦਿਆਂ ਇਹ ਲੋਕ CJI ਦੇ ਘਰ ਵਿੱਚ ਹੋਣ ਵਾਲੀ ਪੂਜਾ ਤੇ ਇਸ ਵਿੱਚ ਸ਼ਾਮਲ ਹੋਣ ਵਾਲੇ ਪ੍ਰਧਾਨ ਮੰਤਰੀ ਦਾ ਵਿਰੋਧ ਕਰ ਰਹੇ ਨੇ, ਉਹੀ ਸੰਵਿਧਾਨ ਦੇਸ਼ ਦੇ ਨਾਗਰਿਕਾਂ ਨੂੰ ਧਾਰਾ ਪੱਚੀ ਤਹਿਤ ਆਪਣੇ ਧਰਮ ਦੀ ਪਾਲਣਾ ਕਰਨ ਦੀ ਆਜ਼ਾਦੀ ਦਿੰਦਾ ਹੈ। ਹੁਣ ਲੋਕ ਇਹ ਨਹੀਂ ਕਹਿ ਸਕਦੇ ਕਿ ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਨਾਲ ਅਤੇ CJI ਬਣਨ ਨਾਲ ਦੇਸ਼ ਦੀ ਨਾਗਰਿਕਤਾ ਖੋਹ ਲਈ ਜਾਂਦੀ ਹੈ। ਸੱਚ ਤਾਂ ਇਹ ਹੈ ਕਿ ਜੋ ਅਧਿਕਾਰ ਇੱਕ ਆਮ ਨਾਗਰਿਕ ਨੂੰ ਦਿੱਤੇ ਜਾਂਦੇ ਨੇ, ਉਹੀ ਅਧਿਕਾਰ PM Modi ਤੇ CJI ਡੀ ਵਾਈ ਚੰਦਰਚੂੜ ਕੋਲ ਵੀ ਨੇ। ਅਜੇ ਜੇ ਜੇਕਰ ਇਹ ਦੋਵੇਂ ਲੋਕ ਆਪਣੇ ਅਧਿਕਾਰਾਂ ਪ੍ਰਤੀ ਜਾਗਰੂਕ ਹੈ ਅਤੇ ਉਹਨਾਂ ਨੂੰ ਆਪਣੇ ਧਰਮ ਦੀ ਪਾਲਣਾ ਕਰਨ 'ਚ ਕੋਈ ਦਿੱਕਤ ਨਹੀਂ ਹੈ, ਤਾਂ ਜ਼ਾਹਿਰ ਹੈ ਕਿ ਉਹ ਅਜਿਹੇ ਪ੍ਰੋਗਰਾਮਾਂ 'ਚ ਆ ਜਾ ਸਕਦੇ ਨੇ। ਅਤੇ ਜੇਕਰ ਸਾਡਾ ਇਹ ਜਵਾਬ ਲਿਬਰਲਸ ਲਈ ਸਹੀ ਨਹੀਂ ਹੈ ਤਾਂ ਉਹਨਾਂ ਨੂੰ ਆਪਣੀ ਇਸ ਪਰੇਸ਼ਾਨੀ ਦਾ ਆਧਾਰ ਇਫਤਾਰ ਪਾਰਟੀ ਤੇ ਕਾਨਫਰੰਸਾਂ ਨੂੰ ਬਣਾਉਣਾ ਚਾਹੀਦਾ ਹੈ, ਜਿੱਥੇ ਕਾਰਜਪਾਲਿਕਾ ਤੇ ਨਿਆਂਪਾਲਿਕਾ ਦੇ ਲੋਕ ਇਕੱਠੇ ਹੁੰਦੇ ਨੇ ਤੇ ਖੂਬ ਹੱਸਦੇ ਨੇ, ਪਰ ਉਸ ਵੇਲੇ ਕਿਸੇ ਨੂੰ ਵੀ ਗਲਤ ਜਾਂ ਅਟਪਟਾ ਨਹੀਂ ਲੱਗਦਾ। ਅੱਜ ਇਹ ਜੋ ਸਵਾਲ ਸਾਹਮਣੇ ਆ ਰਿਹਾ ਹੈ, ਇਹ ਇਸ ਲਈ ਨੇ ਕਿਉਂਕਿ ਇਹ ਦੋਵੇਂ ਹਿੰਦੂ ਧਰਮ ਨਾਲ ਸੰਬੰਧਿਤ ਨੇ, ਪਰ ਪੀਐਮ ਅਤੇ CJI ਹੋਣ ਦੇ ਨਾਲ ਨਾਲ ਇਹ ਆਮ ਲੋਕ ਵੀ ਨੇ ਜੋ ਆਪਣਾ ਧਰਮ ਅਤੇ ਆਪਣੇ ਰੀਤੀ ਰਿਵਾਜ ਮੰਨ ਸਕਦੇ ਨੇ।